ਪੰਜਾਹ ਤੋਂ ਅੱਸੀ ਹਜ਼ਾਰ ਰੁਪਏ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ, ਕਿਉਂਕਿ ਜਿਹੜੀ ਤੁਸੀਂ ਆਹ ਵੀਡੀਓ ਉਹ ਜਿਹੜੀ ਐਡ ਚੱਲਦੀ ਆ, ਉਹ ਜਿਹੜੀ ਐਡ ਇਹਨਾਂ ਚੈਨਲਾਂ ਦੇ ਉੱਤੇ ਬਹੁਤ ਮਹਿੰਗੀ ਚੱਲਦੀ ਆ। ipl ਦੇ ਉੱਤੇ ਮਹੀਨੇ ਦੇ ਨਾ ਪੰਤਾਲੀ ਤੋਂ ਪੰਜਾਹ ਦਿਨ ਦੇ ਵਿੱਚ ਹੀ ਤੁਸੀਂ ਬਹੁਤ ਵਧੀਆ ਪੈਸੇ ਕਮਾ ਲਓਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਹੁਣ ipl ਦੋ ਹਜ਼ਾਰ ਚੌਵੀ ਦਾ ਸੀਜ਼ਨ ਚੱਲ ਗਿਆ ਹਨਾ। ਹੁਣ ਮ- ਮੇਰੇ ਖਿਆਲ 'ਚ ਪਰਸੋਂ ਚੌਥ ਤੋਂ ਨਾ ਬਾਈ ਤਰੀਕ ਤੋਂ ਜਾਂ ਤੇਈ ਤਰੀਕ ਤੋਂ ਸ਼ਾਇਦ ipl ਦੇ ਮੈਚ ਸ਼ੁਰੂ ਹੋ ਗਏ ਆ। ਸੋ ipl ਦੇ ਮੈਚਾਂ ਨੂੰ ਦੇਖਣ ਵਾਸਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਕਰੇਜ਼ ਆ। ਅਗਰ ਤੁਸੀਂ ipl ਦੇ ਉੱਤੇ ਤੁਸੀਂ ਇੱਕ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਦੇ ਹੋ ਨਾ, ਕਿਉਂਕਿ ਜਿਹੜਾ ipl ਚੱਲਦਾ ਘੱਟੋ ਘੱਟ ਪੰਤਾਲੀ ਪੰਜਾਹ ਦਿਨ ਚੱਲਦਾ ਵਾ। ਅਗਰ ਤੁਸੀਂ ਪੰਤਾਲੀ ਪੰਜਾਹ ਦਿਨ ਲਗਾਤਾਰ ਤੁਸੀਂ ਇਸ ਤੇ ਤੁਸੀਂ ਕੰਮ ਕਰਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਨਾ ਪੰਤਾਲੀ ਤੋਂ ਪੰਜਾਹ ਦਿਨ ਦੇ ਵਿੱਚ ਹੀ ਤੁਸੀਂ ਬਹੁਤ ਵਧੀਆ ਪੈਸੇ ਕਮਾ ਲਓਗੇ। ਜਦੋਂ ipl ਜਿਹੜੇ ਨੇ ਖਤਮ ਹੋ ਜਾਣਗੇ, ਜਦੋਂ ਮੈਚ ਨਾ ਪੰਜਾਹ ਦਿਨਾਂ ਤੋਂ ਬਾਅਦ ipl ਖਤਮ ਹੋ ਜਾਏਗਾ, ਤੇ ਉਸ ਤੋਂ ਬਾਅਦ ਵੀ ਨਾ ਜਿਹੜਾ ਤੁਸੀਂ ਇਸ ਟੌਪਿਕ ਤੇ ਕੰਮ ਕਰੋਗੇ, ਉਸ ਤੋਂ ਬਾਅਦ ਵੀ ਤੁਹਾਨੂੰ ਇਨਕਮ ਉਹਦੀ ਆਈ ਜਾਏਗੀ। ਉਹ ਟੌਪਿਕ ਤੇ ਤੁਸੀਂ ਕਿਵੇਂ ਕੰਮ ਕਰਨਾ ਵਾ, ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੱਲੀ ਕੱਲੀ ਡਿਟੇਲ ਦੱਸਾਂਗਾ ਕਿ ਤੁਸੀਂ ਵੀਡੀਓ ਨੂੰ ਕਿਵੇਂ, ਤੁਸੀਂ ਨਿਊਜ਼ ਕਿੱਥੋਂ ਲੈ ਕੇ ਆਉਣੀ ਆ, ਵੀਡੀਓ ਫੁਟੇਜ ਕਿੱਥੋਂ ਲੈ ਕੇ ਆਉਣੀ ਆ ਤੇ ਉਹਨੂੰ ਐਡਿਟ ਕਿਵੇਂ ਕਰਨਾ, ਵਾਇਸ ਓਵਰ ਕਿਵੇਂ ਕਰਨਾ ਵਾ। ਸੋ ਅਗਰ ਤੁਸੀਂ ਵੀਡੀਓ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ, ਕਿਉਂਕਿ ਇਹ ਬਹੁਤ ਹੀ ਸੌਖਾ, ਬਹੁਤ ਹੀ ਸੌਖਾ ਚੈਨਲ ਆ ਇਹ। ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਇੱਥੇ ਕੰਮ ਕਰ ਸਕਦੇ ਹੋ। ਅਗਰ ਤੁਸੀਂ ਕਹਿੰਦੇ ਹੋ ਵੀ ਅਸੀਂ ਆਪਣਾ ਫੇਸ ਦਿਖਾ ਕੇ ਅਸੀਂ ਕੰਮ ਕਰਨਾ ਚਾਹੁੰਦੇ ਹੋ, ਉਹ ਵੀ ਮੈਂ ਦੱਸੂੰਗਾ ਤੁਸੀਂ ਫੇਸ ਦਿਖਾ ਕੇ ਕਿਵੇਂ ਕੰਮ ਕਰਨਾ ਵਾ। ਅਗਰ ਤੁਸੀਂ ਕਹਿੰਦੇ ਹੋ ਵੀ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ, ਵੀ ਅਸੀਂ ਸਿਰਫ ਆਪਣੀ ਵਾਇਸ ਓਵਰ ਕਰਨਾ ਚਾਹੁੰਦੇ ਹਾਂ, ਵਾਇਸ ਓਵਰ ਕਰਕੇ ਅਸੀਂ ਇਸ ਟੌਪਿਕ ਤੇ ਕੰਮ ਕਰਨਾ ਚਾਹੁੰਦੇ ਹਾਂ, ਉਹ ਵੀ ਬਹੁਤ ਵਧੀਆ ਵਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਆਓ ਜੀ ਆਪਾਂ ਚੱਲਦੇ ਹਾਂ ਹੁਣ ਵੀਡੀਓ ਵੱਲ। ਦੇਖੋ, ਜਿਵੇਂ ਕਿ ਮੈਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ ਵਾਂ, ਤੁਸੀਂ ਆਪਣਾ ਇੱਕ YouTube ਦੇ ਉੱਤੇ ਚੈਨਲ ਬਣਾ ਲਓ, Facebook ਤੇ ਪੇਜ ਬਣਾ ਲਓ ਤੇ Instagram ਤੇ ਤੁਸੀਂ ਆਪਣਾ ਤੁਸੀਂ ਪੇਜ ਬਣਾ ਲਓ। YouTube ਤੇ ਤੁਹਾਡਾ ਚੈਨਲ ਬਣ ਗਿਆ ਮੰਨ ਲਓ ਹਨਾ। ਜਦੋਂ ਤੁਸੀਂ YouTube ਤੇ ਚੈਨਲ ਬਣਾਓਗੇ, Facebook ਦੇ ਉੱਤੇ ਤੁਸੀਂ ਪੇਜ ਬਣਾ ਲਓਗੇ ਆਪਣਾ। ਜਦੋਂ ਤੁਹਾਡਾ ਆਹ ਦੋਵਾਂ ਜਗ੍ਹਾ ਤੇ ਤੁਹਾਡਾ ਇੱਕ ਪੇਜ ਤੇ ਇੱਕ ਚੈਨਲ ਬਣ ਗਿਆ ਨਾ, ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਦੇਖੋ ਹੁਣ ਤੁਸੀਂ ਦੇਖੋ ipl ਦਾ ਸੀਜ਼ਨ ਹੈ ਨਾ, ipl ਦਾ ipl ਦਾ ਸੀਜ਼ਨ, ਤੁਸੀਂ ਕੀ ਕਰਨਾ ਵਾ, ਤੁਸੀਂ ਇਹਦੇ ਵਾਸਤੇ ਨਿਊਜ਼ ਇਕੱਠੀ ਕਰਨੀ ਆ। ਨਿਊਜ਼ ਇਕੱਠੀ ਕਰਨੀ, ਇਹਦੇ ਤੇ ਤੁਸੀਂ ਡੇਲੀ ਵੀਡੀਓ ਬਣਾਉਣੀ ਨੇ ਡੇਲੀ। ਇਹ ਜਿਹੜਾ ਇੰਨਾ ਸਾਰਾ ਕੰਟੈਂਟ ਤੁਹਾਨੂੰ ਕਿੱਥੋਂ ਮਿਲੂਗਾ, ਉਹ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂਗਾ। ਦੇਖੋ ਤੁਸੀਂ ਕੀ ਕਰਨਾ ਵਾ, ਸਭ ਤੋਂ ਪਹਿਲਾਂ ਸਾਨੂੰ ਚਾਹੀਦੀ ਹੈ ਨਿਊਜ਼। ਨੰਬਰ ਇੱਕ ਤੇ ਨਿਊਜ਼। ਨਿਊਜ਼ ਤੁਹਾਨੂੰ ਕਿੱਥੋਂ ਮਿਲੂਗੀ? ਨਿਊਜ਼ ਤੁਹਾਨੂੰ ਦੋ ਸਾਧਨਾਂ ਤੋਂ ਮਿਲ ਸਕਦੀ ਹੈ। ਨੰਬਰ ਇੱਕ ਤਾਂ ਹੋ ਗਿਆ ਦੇਖੋ ਤੁਸੀਂ ਨਿਊਜ਼ ਪੇਪਰ ਤੋਂ ਨਿਊਜ਼ ਪੇਪਰ ਲੈ ਲਓ, ਠੀਕ ਹੈ ਜੀ। ਨਿਊਜ਼ ਪੇਪਰ ਜਦੋਂ ਤੁਸੀਂ ਲਓਗੇ ਨਾ, ਉਹ 'ਤੇ ਆਉਣ ਲੱਗ ਗਈਆਂ ਵੀ ipl ਦੇ ਮੈਚ ਕਿੱਥੇ ਕਿੱਥੇ ਹੋਣੇ ਆ ਤੇ ਕਦੋਂ ਹੋਣੇ ਆ ਤੇ ਕਿਹੜੀ ਕਿਹੜੀ ਟੀਮ ਦੇ ਵਿੱਚ ਕੌਣ ਕੌਣ ਖਿਡਾਰੀ ਆ, ਉਹ ਤੁਹਾਨੂੰ ਨਿਊਜ਼ ਤੋਂ ਮਿਲਦੀ ਨੰਬਰ ਇੱਕ। ਇਸ ਤੋਂ ਬਾਅਦ ਹੈਗੀ ਆ, ਜੇ ਤੁਸੀਂ ਨਿਊਜ਼ ਪੇਪਰ ਤੋਂ ਨਹੀਂ ਲੈ ਸਕਦੇ ਹੈਗੇ, ਗੂਗਲ ਤੇ ਸਰਚ ਕਰੋ।
ਗੂਗਲ ਤੇ ਜਦੋਂ ਵੀ ਤੁਸੀਂ ਸਰਚ ਕਰੋਗੇ ਤਾਂ ਤੁਹਾਡੀ ਰਿਪੋਰਟ ਆ ਜਾਏਗੀ। ਜੋ ਵੀ ਤੁਸੀਂ ਸਰਚ ਕਰੋਗੇ I P L ਦੇ ਰਿਲੇਟਡ, ਉਹ ਤੁਹਾਡੇ ਕੋਲ ਆ ਜਾਏਗਾ। ਮੰਨ ਕੇ ਚੱਲੋ ਤੁਸੀਂ ਵੀਡੀਓ ਬਣਾਉਣਾ ਚਾਹੁੰਦੇ ਹੋ, ਉਦਾਹਰਨ ਦੇ ਤੌਰ ਤੇ ਵੀ I P L I P L ਦੋ ਹਜ਼ਾਰ ਚੌਵੀ ਦੇ ਸਭ ਤੋਂ ਸਭ ਤੋਂ ਮਹਿੰਗੇ ਖਿਡਾਰੀ ਮਹਿੰਗੇ ਖਿਡਾਰੀ ਤੁਸੀਂ ਇਹ ਸਰਚ ਕਰਨਾ ਵਾ, ਉਹ ਪੂਰੀ ਲਿਸਟ ਨਿਕਲ ਕੇ ਆ ਜਾਏਗੀ। ਜਿਹੜੇ ਮਤਲਬ ਦਸ ਟੋਪ ਦੇ ਜਿਹੜੇ ਦੋ ਹਜ਼ਾਰ ਚੌਵੀ ਦੇ ਸਭ ਤੋਂ ਮਹਿੰਗੇ ਖਿਡਾਰੀ ਹੋਣਗੇ ਨਾ, ਦਸ, ਪੰਦਰਾਂ, ਚੌਦਾਂ ਜਿੰਨੇ ਵੀ ਹੋਏ, ਉਹ ਸਾਰਿਆਂ ਦੀ ਲਿਸਟ ਆ ਜਾਏਗੀ। ਜੋ ਤੁਹਾਡੇ ਕੋਲ ਆ ਜਾਏਗੀ, ਉਹ ਤੁਸੀਂ ਆਪਣੀ ਕਾਪੀ ਦੇ ਉੱਤੇ ਨੋਟ ਕਰ ਲੈਣਾ, ਜਾਂ ਫਿਰ ਤੁਸੀਂ ਕੀ ਕਰਨਾ, ਉਹ ਜੋ ਵੀ ਆਊਗਾ ਤੁਸੀਂ ਉਹਦਾ ਸਕਰੀਨਸ਼ਾਟ ਖਿੱਚ ਕੇ ਰੱਖ ਲੈਣਾ ਆਪਣੇ ਫੋਨ ਦੇ ਵਿੱਚ। ਫਿਰ ਉਸ ਤੋਂ ਬਾਅਦ ਆ ਗਿਆ ਵੌਇਸ, ਜਿਹੜੀ ਮੇਨ ਗੱਲ ਆ। ਹੁਣ ਤੁਸੀਂ ਜਿਹੜੀ ਵੌਇਸ ਆ ਉਹਦੀ, ਤੁਸੀਂ ਉਹਦੇ ਜਿੱਦਾਂ ਤੁਸੀਂ ਦੋਗੇ, ਜੋ ਉਹਦੀ ਸਕਰੀਨਸ਼ਾਟ ਤੁਸੀਂ ਕਲਿੱਕ ਕੀਤਾ ਸੀ, ਫੋਟੋ ਤੇ ਖਿੱਚੀ ਸੀ ਜਿਹਦੀ, ਜਾਂ ਫਿਰ ਤੁਸੀਂ ਕਾਪੀ ਦੇ ਉੱਤੇ ਨੋਟ ਕਰ ਲੈਣਾ। ਤੁਸੀਂ ਆਪਣੇ ਮੋਬਾਈਲ ਦੇ ਉੱਤੇ ਆਪਣੀ ਵਾਇਸ ਰਿਕਾਰਡਰ ਜਿਹੜੀ ਹਰ ਇੱਕ ਫੋਨ ਦੇ ਵਿੱਚ ਹੁੰਦੀ ਹੀ ਹੁੰਦੀ ਆ, ਤੁਸੀਂ ਆਪਣੀ ਵਾਇਸ ਦੇ ਵਿੱਚ ਉਹ ਨਿਊਜ਼ ਨੂੰ ਪੜ੍ਹ ਦੇਣਾ, ਉਸੇ ਤਰ੍ਹਾਂ ਪੜ੍ਹ ਦੇਣਾ ਜਿੱਦਾਂ ਉੱਥੇ ਲਿਖਿਆ ਹੋਊਗਾ ਨਾ, ਬਸ ਤੁਸੀਂ ਆਪਣੇ ਅੰਦਾਜ਼ੇ ਦੇ ਵਿੱਚ ਬੋਲ ਦੇਣਾ ਵੀ ਜਿਹੜਾ I P L ਹੋਣ ਜਾ ਰਿਹਾ ਵਾ, ਉਹਦੇ ਜਿਹੜੇ ਸਭ ਤੋਂ ਟੋਪ ਦੇ ਦਸ ਮਹਿੰਗੇ ਖਿਡਾਰੀ ਨੇ ਜਿਹੜੇ, ਉਹ ਨੰਬਰ ਤੇ ਇੱਕ ਤੇ ਹੈਗਾ ਵਾ ਇਹ, ਨੰਬਰ ਦੋ ਤੇ ਹੈਗਾ ਇਹ ਆ, ਤਿੰਨ ਤੇ ਇਹ ਆ, ਚਾਰ ਤੇ ਇਹ ਆ, ਪੰਜ ਤੇ ਛੇ, ਸਾਰਾ ਤੁਸੀਂ ਉਹ ਦੱਸ ਦੇਣਾ। ਉਸ ਤੋਂ ਬਾਅਦ ਹੈਗਾ ਇਮੇਜ ਐਂਡ ਵੀਡੀਓ ਫੁਟੇਜ, ਵੀ ਤੁਹਾਨੂੰ ਕਾਪੀਰਾਈਟ ਨਾ ਆਵੇ। ਤੁਸੀਂ ਗੂਗਲ ਤੇ ਜਾ ਕੇ ਲਿਖੋਗੇ ਨਾ, ਤੁਸੀਂ ਗੂਗਲ ਤੇ ਜਾ ਕੇ ਲਿਖਣਾ ਵਾ no copyright no copyright copyright cricket cricket I P L I P L image, ਬਸ ਜਦੋਂ ਲਿਖੋਗੇ ਤੁਹਾਨੂੰ ਸਾਰੀ ਫੋਟੋ ਆ ਜਾਣਗੀਆਂ, ਤੁਹਾਨੂੰ ਕਾਪੀਰਾਈਟ ਨਹੀਂ ਆਏਗਾ। ਉਹ ਤੁਸੀਂ ਫੋਟੋ ਡਾਊਨਲੋਡ ਕਰ ਲੈਣੀ ਹੈ। ਜਦੋਂ ਫੋਟੋ ਡਾਊਨਲੋਡ ਹੋ ਜਾਣਗੀਆਂ, ਤੁਹਾਡੀ ਗੈਲਰੀ 'ਚ ਆ ਜਾਏਗੀ, ਜਿਹੜੀ ਵੌਇਸ ਆ ਉਹ ਵੀ ਤੁਹਾਡੀ ਗੈਲਰੀ ਦੇ ਵਿੱਚ ਆ ਜਾਏਗੀ, ਤੇ ਜਿਹੜੀ ਇਹ ਨਿਊਜ਼ ਤੁਸੀਂ ਆ ਕੀਤੀ ਸੀ ਰਿਕਾਰਡ ਜਾਂ ਜੋ ਵੀ ਤੁਸੀਂ ਸਰਚ ਕੀਤੀ ਸੀ, ਉਹ ਵੀ ਤੁਹਾਡੀ ਗੈਲਰੀ ਦੇ ਵਿੱਚ ਆ ਜਾਏਗੀ। ਹੁਣ ਸਭ ਤੋਂ ਮੇਨ ਪੁਆਇੰਟ ਆ ਗਿਆ ਵੀਡੀਓ ਐਡੀਟਿੰਗ। ਵੀਡੀਓ ਐਡੀਟਿੰਗ ਕਿਵੇਂ ਕਰਨੀ ਮੋਬਾਈਲ ਫੋਨ ਦੇ ਉੱਤੋਂ, ਉਹਦੇ ਤੇ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਹੈ। ਅਗਰ ਤੁਸੀਂ ਮੇਰੀ ਵੀਡੀਓ ਨਹੀਂ ਦੇਖੀਗੀ ਵੀ ਅਸੀਂ ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ, ਤਾਂ ਪਲੀਜ਼ ਮੇਰੇ ਚੈਨਲ ਦੇ ਉੱਤੇ ਜਾ ਕੇ ਤੁਸੀਂ ਉਹ ਵੀਡੀਓ ਤੁਸੀਂ ਦੇਖ ਸਕਦੇ ਹੋ। ਅਗਰ ਤੁਸੀਂ ਕਹਿੰਦੇ ਹੋ ਵੀ ਮੈਂ I P L ਦੇ ਉੱਤੇ ਇਸ ਤਰ੍ਹਾਂ ਦੀ ਮਤਲਬ ਵੀ ਹੈ ਨਾ ਕਿਵੇਂ ਤਾਂ ਜਿਵੇਂ ਮੈਂ ਤੁਹਾਨੂੰ ਦੱਸਦਾ ਪਿਆ ਵਾਂ ਹੁਣ ਵੀ I P L ਦੇ ਉੱਤੇ ਮੈਂ ਇੱਕ ਵੀਡੀਓ ਬਣਾਦਾ ਤੁਹਾਨੂੰ ਫੋਨ ਦੇ ਉੱਤੇ ਹੀ ਵੀ ਕਿਵੇਂ ਕਿਵੇਂ ਡਾਊਨਲੋਡ ਕਰਨਾ, ਤਾਂ ਪਲੀਜ਼ ਇਸ ਵੀਡੀਓ ਦੇ ਨੀਚੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰ ਦਿਓ, ਤਾਂ ਮੈਂ ਉਸੇ ਤਰ੍ਹਾਂ ਦਾ ਹੀ ਮੈਂ ਇੱਕ ਵੀਡੀਓ ਬਣਾ ਕੇ ਟਿਊਟੋਰੀਅਲ ਤੁਹਾਨੂੰ ਦਿਖਾ ਦਾਂਗਾ, ਤੁਹਾਨੂੰ ਉਹ ਤੋਂ ਬਹੁਤ ਵਧੀਆ ਤਰੀਕੇ ਨਾਲ ਪਤਾ ਲੱਗ ਜਾਏਗਾ। ਹੁਣ ਤੁਸੀਂ ਕੀ ਕਰਨਾ, ਜਦੋਂ ਵੀਡੀਓ ਐਡੀਟਿੰਗ ਦੇ ਵਿੱਚ ਤੁਸੀਂ ਜਾਓਗੇ, ਆ ਮੰਨ ਕੇ ਚਲੋ ਇਹ ਤੁਹਾਡਾ ਵੀਡੀਓ ਐਡੀਟਿੰਗ ਦਾ ਹਨਾ, ਜਿਹੜੀ ਤੁਸੀਂ ਵੌਇਸ ਰਿਕਾਰਡ ਕੀਤੀ ਸੀ, ਆਹ ਜਿਹੜੀ ਵੌਇਸ ਰਿਕਾਰਡ ਕੀਤੀ ਸੀ ਤੁਹਾਡੀ, ਉਹ ਆ ਜਾਏਗੀ ਇੱਥੇ ਆ ਗਈ ਤੁਹਾਡੀ ਵੌਇਸ। ਉਸ ਤੋਂ ਬਾਅਦ ਅੱਜ ਤੁਸੀਂ ਉੱਪਰ ਜਿਹੜੀ ਤੁਸੀਂ ਫੋਟੋ ਡਾਊਨਲੋਡ ਕੀਤੀ ਸੀ, ਫੋਟੋਆਂ ਜਾਂ ਫਿਰ ਵੀਡੀਓ, ਉਹ ਇਹਦੇ ਉੱਪਰ ਆ ਜਾਣਗੀਆਂ। ਫੋਟੋ ਵੀਡੀਓ ਆ ਗਈਆਂ ਇਹਦੇ ਉੱਤੇ। ਹੋਰ ਜਿਹੜਾ ਆਪਾਂ ਸਭ ਤੋਂ ਮੇਨ ਕੰਮ ਕਰਨਾ, ਉਹਦੇ ਉੱਤੇ ਨਾ ਆਪਾਂ ਜੋ ਤੁਸੀਂ ਬੋਲੋਗੇ ਉਹਦੇ ਉੱਤੇ ਵੀ ਲਿਖਿਆ ਹੋਇਆ ਆ ਜੇ, ਤੁਸੀਂ ਲਿਖ ਵੀ ਸਕਦੇ ਹੋ, ਜਾਂ ਫਿਰ ਬਹੁਤ ਸਾਰੀਆਂ ਐਪਲੀਕੇਸ਼ਨ ਹੈਗੀਆਂ ਨੇ। ਇੱਕ ਹੈਗੀ ਹੈ ਬਲਿੰਕ, ਬਲਿੰਕ ਹੈਗੀ ਹੈ B L I N K, Blink ਨਾਂ ਦੀ ਐਪਲੀਕੇਸ਼ਨ ਆ। ਆਪਣੇ ਤੁਸੀਂ ਉਹਦੇ ਵਿੱਚ ਜਾਓ, ਇਹ ਐਪ ਸਟੋਰ ਦੇ ਵਿੱਚ ਜਾਓ ਅਗਰ ਤੁਹਾਡੇ ਕੋਲ ਆਈਫੋਨ ਆ। ਅਗਰ ਆਈਫੋਨ ਨਹੀਂ ਹੈਗਾ ਤਾਂ ਤੁਸੀਂ ਵੀ, ਅਗਰ ਤੁਹਾਡੇ ਕੋਲ ਐਂਡਰੋਇਡ ਫੋਨ ਆ ਤਾਂ ਤੁਸੀਂ ਆਪਣੀ ਪਲੇ ਸਟੋਰ ਦੇ ਵਿੱਚ ਜਾ ਕੇ ਬਲਿੰਕ ਨਾਂ ਦੀ ਨਾ ਇੱਕ ਐਪਲੀਕੇਸ਼ਨ, ਉਹਨੂੰ ਡਾਊਨਲੋਡ ਕਰ ਲਓ। ਜਦੋਂ ਤੁਹਾਡੀ ਵੀਡੀਓ ਰੈਡੀ ਹੋ ਜਾਏਗੀ ਤਾਂ ਤੁਸੀਂ ਇਸ ਐਪਲੀਕੇਸ਼ਨ ਦੇ ਵਿੱਚ ਅਪਲੋਡ ਕਰਨੀ ਆ ਤੇ ਉਹ ਆਟੋਮੈਟਿਕ ਤੁਹਾਨੂੰ ਉਹਦੇ ਵਿੱਚ ਵਰਡ ਦੇ ਵਿੱਚ ਲਿਖ ਕੇ ਦੇ ਦੇਗੀ ਅੰਗਰੇਜ਼ੀ ਦੇ ਵਿੱਚ। ਜਿਵੇਂ WhatsApp ਤੇ ਮੈਸੇਜ ਕਰਦੇ ਨਾ, ਹਾਂਜੀ ਕੀ ਹਾਲ ਚਾਲ ਆ, ਕਿਵੇਂ ਹੋ, ਠੀਕ ਹੋ, ਹੁੰਦੇ ਅੰਗਰੇਜ਼ੀ ਦੇ ਅੱਖਰ ਆ, ਉਹਨੂੰ ਰਾਹ ਕਹਿੰਦੇ ਆ, ਰਾਹ ਟਾਈਪਿੰਗ ਕਹਿੰਦੇ ਉਹਨੂੰ, ਉਹ ਤੁਹਾਨੂੰ ਕਰਕੇ ਦੇ ਦੇਗਾ ਇਹ। ਤੁਹਾਡੀ ਵੀਡੀਓ ਜਦੋਂ ਐਕਸਪੋਰਟ ਹੋਈ ਜਾਏਗੀ ਤੇ ਤੁਸੀਂ ਫਿਰ ਸਭ ਤੋਂ ਜਿਹੜਾ ਮੇਨ ਕੰਮ ਕੀ ਕਰਨਾ, ਤੁਸੀਂ ਸਭ ਤੋਂ ਮੇਨ ਕੰਮ ਤੁਸੀਂ ਟੋਪ ਦਾ ਥੰਬਨੇਲ ਬਣਾਉਣਾ। ਥੰਬਨੇਲ, ਬਸ ਥੰਬਨੇਲ ਵਧੀਆ ਜਿਹਾ ਬਣਾਉਣਾ। ਜਦੋਂ ਤੁਹਾਡੀ ਵੀਡੀਓ ਬਣ ਗਈ, ਥੰਬਨੇਲ ਬਣ ਗਿਆ, ਤੁਸੀਂ ਉਸੇ ਵੀਡੀਓ ਨੂੰ YouTube ਤੇ ਅਪਲੋਡ ਕਰ ਦੇਣਾ ਤੇ Facebook ਤੇ ਅਪਲੋਡ ਕਰ ਦੇਣਾ। ਅੱਜ ਦੇ ਸਮੇਂ ਦੇ ਵਿੱਚ ਇਹ ਸਾਰਿਆਂ ਨਾਲੋਂ ਵੱਧ ਵਾਇਰਲ ਹੋਣ ਵਾਲੀਆਂ ਵੀਡੀਓ ਨੇ। ਅਗਰ ਤੁਸੀਂ ਚਾਹੁੰਦੇ ਹੋ ਕਿ ਇਸ ਤੇ ਮੈਂ ਪ੍ਰੋਪਰਲੀ ਫੋਨ ਦੇ ਉੱਤੇ ਵੀਡੀਓ ਬਣਾ ਕੇ ਦੱਸਦਾ ਤਾਂ ਪਲੀਜ਼ ਇਸ ਵੀਡੀਓ ਦੇ ਨੀਚੇ ਵੱਧ ਤੋਂ ਵੱਧ ਕਮੈਂਟ ਕਰ ਦਿਓ। ਮੈਂ ਇੱਕ ਦੋ ਦਿਨ ਦੇ ਵਿੱਚ ਹੀ ਪੂਰੀ ਪ੍ਰੋਪਰਲੀ ਇਸ ਤਰ੍ਹਾਂ ਦੀ ਇੱਕ ਵੀਡੀਓ ਬਣਾ ਕੇ ਫੋਨ ਦੇ ਉੱਤੇ ਤੁਹਾਨੂੰ ਮੈਂ ਸਿਖਾ ਦਾਂਗਾ ਵੀ ਤੁਸੀਂ ਕਿਵੇਂ ਕਰਨੀ ਹੈ, ਕਿਉਂਕਿ ਹੁਣ I P L ਦਾ ਸਮਾਂ ਵਾ ਆ, ਪੰਜਾਹ ਪੰਜਾਹ ਦਿਨ ਦੇ ਵਿੱਚ ਜਿਹੜਾ I P L ਚੱਲਣਾ, ਪੰਤਾਲੀ ਤੋਂ ਪੰਜਾਹ ਦਿਨ ਚੱਲਣਾ। ਪੰਤਾਲੀ ਤੋਂ ਪੰਜਾਹ ਦਿਨ ਦੇ ਵਿੱਚ ਮੰਨ ਕੇ ਚੱਲੋ ਅਗਰ ਤੁਸੀਂ ਡੇਲੀ ਡੇਲੀ ਤੁਸੀਂ ਦੋ ਤੁਸੀਂ ਵੀਡੀਓ ਅਪਲੋਡ ਕਰੋਗੇ ਨਾ, ਦੋ ਵੀਡੀਓ ਬੜੇ ਆਰਾਮ ਨਾਲ ਤੁਸੀਂ ਅਪਲੋਡ ਕਰ ਲਓਗੇ, ਕਿਉਂਕਿ ਇੱਕ ਦਿਨ ਦੇ ਵਿੱਚ ਇੱਕ ਮੈਚ ਤਾਂ ਹੋਣਾ ਹੀ ਹੋਣਾ ਵਾ। ਸ਼ਨੀ ਐਤਵਾਰ ਨੂੰ ਦੋ ਮੈਚ ਹੁੰਦੇ ਆ ਤੇ ਉਹਦੀ ਬਾਰੇ ਡਿਟੇਲ ਤੁਸੀਂ ਤੁਹਾਨੂੰ ਪਤਾ ਲੱਗ ਜੇਗੀ। ਉਹ ਕਿੱਥੋਂ ਪਤਾ ਲੱਗੇਗੀ? ਨਿਊਜ਼ਪੇਪਰ ਤੋਂ ਜਾਂ ਫਿਰ ਗੂਗਲ ਤੋਂ। ਜੋ ਵੀ I P L ਦੇ ਜੋ ਤੁਹਾਡੇ ਦਿਮਾਗ ਦੇ ਵਿੱਚ ਆਉਂਦਾ ਤੁਸੀਂ ਕਰ ਲਓ, ਜਾਂ ਤੁਸੀਂ ਲਿਖੋ ਸਨਰਾਈਜ਼ ਹੈਦਰਾਬਾਦ ਦੇ ਵਿੱਚ ਅੱਜ ਕਿਹੜੇ ਪਲੇਅਰ ਖੇਡਣਗੇ, ਉਹ ਗੂਗਲ ਤੇ ਆ ਜਾਏਗਾ। ਤੁਸੀਂ ਦੇ- ਜਦੋਂ ਪਾਉਂਗੇ ਨਾ, ਲੋਕ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਇਹੋ ਜਿਹੀਆਂ ਖਬਰਾਂ ਦੇਖਦੇ ਨੇ, ਵੀਡੀਓ ਦੇਖਦੇ ਨੇ, ਤੁਹਾਡੀ ਵੀਡੀਓ ਸਭ ਤੋਂ ਨੰਬਰ ਇੱਕ ਤੇ ਆਊਗੀ। ਤੁਸੀਂ ਹਿੰਦੀ ਦੇ ਵਿੱਚ ਬਣਾਉਣੀ ਹੈ, ਹਿੰਦੀ ਦੇ ਵਿੱਚ, ਪੰਜਾਬੀ 'ਚ ਵੀ ਬਣਾ ਸਕਦੇ ਹੋ, ਹਿੰਦੀ 'ਚ ਵੀ ਬਣਾ ਸਕਦੇ ਹੋ, ਤੁਹਾਡੇ ਤੇ ਡਿਪੈਂਡ ਕਰਦਾ। ਜਾਂ ਦੋਵੇਂ ਲੈਂਗੁਏਜ ਦੇ ਵਿੱਚ ਬਣਾ ਦਿਓ, ਇੱਕ ਹਿੰਦੀ ਦੇ ਵਿੱਚ ਬਣਾ ਦਿਓ, ਇੱਕ ਪੰਜਾਬੀ ਦੇ ਵਿੱਚ ਬਣਾ ਦਿਓ। ਅਗਰ ਤੁਸੀਂ ਜਿਹੜਾ YouTube ਦਾ ਚੈਨਲ ਬਣਾ, ਤੁਹਾਨੂੰ ਮੈਂ ਚੈਨਲ ਦਾ ਨਾਮ ਵੀ ਦੱਸ ਦਿੰਦਾ ਤੁਸੀਂ ਕੀ ਲਿਖਣਾ। ਤੁਸੀਂ ਲਿਖ ਦਿਓ I P L ਦੋ ਹਜ਼ਾਰ ਚੌਵੀ, ਇਹ ਨਾਂ ਰੱਖ ਲਓ ਤੁਸੀਂ I P L ਚੌਵੀ ਜਾਂ I P L ਚੌਵੀ ਪੰਜਾਬ, I P L Punjab, ਇੱਦਾਂ ਦਾ ਨਾਂ ਰੱਖ ਲਓ, ਜਾਂ ਰੱਖ ਲਓ ਪੰਜਾਬ I P L, ਇਸ ਤਰ੍ਹਾਂ ਦਾ ਤੁਸੀਂ ਨਾਂ ਰੱਖੋ। ਤੁਹਾਡਾ ਨਾਂ ਜਿਹੜਾ ਵਾ ਵਾਇਰਲ ਵੀ ਹੋਊਗਾ ਤੇ ਤੁਹਾਡੀ ਵੀਡੀਓ ਵੀ ਵਾਇਰਲ ਹੋਣੀ ਆ। ਤੇ ਤੁਸੀਂ ਮਹੀਨੇ ਦੇ ਘੱਟੋ ਘੱਟ, ਜੇ ਇੱਕ ਵਾਰੀ ਤੁਹਾਡਾ ਚੈਨਲ ਮੋਨੇਟਾਈਜੇਸ਼ਨ ਹੋ ਗਿਆ ਨਾ, ਵੈਸੇ ਤਾਂ ਹੋ ਜਾਏਗਾ ਆਰਾਮ ਨਾਲ, ਕਿਉਂਕਿ ਇਹ ਵੀਡੀਓ ਨੇ ਜਿਹੜੀਆਂ ਬਹੁਤ ਛੇਤੀ ਵਾਇਰਲ ਹੁੰਦੀਆਂ ਨੇ। ਜਦੋਂ ਤੁਹਾਡੀ ਵੀਡੀਓ ਵਾਇਰਲ ਹੋਣ ਲੱਗੀ ਤਾਂ ਤੁਸੀਂ ਮਹੀਨੇ ਦੇ ਘੱਟੋ ਘੱਟ ਮੈਂ ਤੁਹਾਨੂੰ ਕਹਾਂ ਪੰਜਾਹ ਤੋਂ ਲੈ ਕੇ ਅੱਸੀ ਹਜ਼ਾਰ ਰੁਪਈਆ, ਪੰਜਾਹ ਤੋਂ ਅੱਸੀ ਹਜ਼ਾਰ ਰੁਪਈਆ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ, ਕਿਉਂਕਿ ਜਿਹੜੀ ਤੁਸੀਂ ਆਹ ਵੀਡੀਓ ਤੁਸੀਂ ਬਣਾਓਗੇ ਨਾ, ਜਿਹੜੀ ਇਹਦੇ ਉੱਤੇ ਐਡ ਚੱਲਦੀ ਹੈ ਨਾ, ਸਾਨੂੰ ਜਿੱਥੋਂ ਪੈਸੇ ਕਮਾਉਂਦੇ ਹਾਂ ਅਸੀਂ, ਉਹ ਜਿਹੜੀ ਐਡ ਚੱਲਦੀ ਆ, ਉਹ ਜਿਹੜੀ ਐਡ ਇਹਨਾਂ ਚੈਨਲਾਂ ਦੇ ਉੱਤੇ ਬਹੁਤ ਮਹਿੰਗੀ ਚੱਲਦੀ ਆ I P L ਦੇ ਉੱਤੇ, ਕਿਉਂਕਿ I P L ਹਰ ਇੱਕ ਕੋਈ ਬੰਦਾ ਸਰਚ ਕਰਦਾ, ਹਰ ਇੱਕ ਕੋਈ ਛੋਟਾ ਬੱਚਾ, ਲੇਡੀਜ਼ ਆ ਹੈ ਨਾ, ਜਾਂ ਫਿਰ ਜੈਂਟਸ ਨੇ, ਜਾਂ ਫਿਰ ਕਾਫੀ ਉਮਰ ਦੇ ਨੇ ਜਿਹੜੇ ਇਹਨੂੰ ਇੰਟਰਸਟ ਆ ਇਹਨਾਂ ਦੇ ਵਿੱਚ, ਕਿ ਉਹ ਹਰ ਇੱਕ ਬੰਦਾ I P L ਨੂੰ ਰਿਸਰਚ ਕਰਦਾ YouTube ਦੇ ਉੱਤੇ। ਅਤੇ ਜਿੰਨੀਆਂ ਵੀ ਵੱਡੀਆਂ ਵੱਡੀਆਂ ਕੰਪਨੀਆਂ ਨੇ ਜੋ ਐਡ ਦਿੰਦੀਆਂ ਨੇ, ਉਹ I P L ਦੇ ਮੈਚਾਂ ਦੇ ਉੱਪਰ ਸਭ ਤੋਂ ਮਹਿੰਗੀ ਐਡ ਦਿੰਦੀ ਆ ਅਤੇ ਇਹ ਵੀਡੀਓ ਪੂਰੇ ਆਈ ਵਰਲਡ ਦੇ ਵਿੱਚ ਦੇਖੀ ਜਾਂਦੀ ਆ ਅਤੇ ਇਹਦੇ ਨਾਲ ਤੁਹਾਡੀ ਵੀਡੀਓ ਵੀ ਵਾਇਰਲ ਹੋਊਗੀ ਅਤੇ ਤੁਸੀਂ ਬਹੁਤ ਵਧੀਆ ਇਹ ਤੋਂ ਇਨਕਮ ਕਰਨੀ ਸ਼ੁਰੂ ਕਰ ਦੋਗੇ। ਅਗਰ ਤੁਹਾਡਾ ਇਸ ਵੀਡੀਓ ਦੀ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਜੀ, ਤਾਂ ਤੁਸੀਂ ਪਲੀਜ਼ ਮੈਨੂੰ ਇਸ ਵੀਡੀਓ ਦੇ ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ। ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ। ਮੈਂ ਚੌਵੀ ਮਾਰਚ ਨੂੰ ਚੌਵੀ ਮਾਰਚ ਨੂੰ ਪਟਿਆਲੇ ਸ਼ਹਿਰ ਦੇ ਵਿੱਚ ਮੈਂ ਆਪਣੀ ਲਾਈਵ ਵਰਕਸ਼ਾਪ ਆ ਜਿਹੜੀ ਮੇਰੀ ਪ੍ਰੈਕਟੀਕਲ ਵਰਕਸ਼ਾਪ ਹੈ ਉਹ ਕਰਨ ਜਾ ਰਿਹਾ ਜੀ, ਜਿਹਦਾ ਟਾਈਮ ਹੈਗਾ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦਾ। ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਲਗਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਕਾਲ ਕਰਕੇ ਸਾਡੀ ਟੀਮ ਤੋਂ ਤੁਸੀਂ ਅੱਜ ਹੀ ਆਪਣੀ ਸੀਟ ਬੁੱਕ ਕਰਵਾ ਲਓ ਜੀ। ਕਿ ਅਗਰ ਤੁਸੀਂ ਮੇਰੀ ਉਹ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰ ਜਾਂਦੇ ਹੋ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਦੋ ਤੋਂ ਤਿੰਨ ਲੱਖ ਰੁਪਈਆ ਕਮਾਉਣਾ ਤੁਸੀਂ ਬੜੇ ਆਰਾਮ ਨਾਲ ਸ਼ੁਰੂ ਕਰ ਦੋਗੇ, ਕਿਉਂਕਿ ਮੈਂ ਆਪਣੀ ਉਹ ਵਰਕਸ਼ਾਪ ਦੇ ਵਿੱਚ ਤੁਹਾਨੂੰ ਸਿਖਾਵਾਂਗਾ ਕਿ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ ਵਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ ਤੇ ਵੀਡੀਓ ਦਾ ਥੰਬਨੇਲ ਕਿਵੇਂ ਬਣਾਉਣਾ ਵਾ ਤੇ ਵੀਡੀਓ ਨੂੰ ਫੇਸਬੁੱਕ, YouTube, Instagram ਦੇ ਉੱਤੇ ਤੁਸੀਂ ਅਪਲੋਡ ਕਿਵੇਂ ਕਰਨਾ, ਜਿਹਦੇ ਨਾਲ ਤੁਹਾਡੀ ਵੀਡੀਓ ਵੱਧ ਤੋਂ ਵੱਧ ਵਾਇਰਲ ਹੋ ਸਕੇ। ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਬਰੀਕੀ ਵਾਲੀਆਂ ਚੀਜ਼ਾਂ ਨੇ ਜਿਹੜੇ ਮੈਂ ਤੁਹਾਨੂੰ ਪ੍ਰੋਪਰਲੀ ਜਿਹੜੀ ਉਹ ਵਰਕਸ਼ਾਪ ਦੇ ਵਿੱਚ ਸਿਖਾਵਾਂ। ਅਗਰ ਤੁਸੀਂ ਮੇਰੀ ਵਰਕਸ਼ਾਪ ਦੇ ਵਿੱਚ ਆਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਕਾਲ ਕਰਕੇ ਤੁਸੀਂ ਆਪਣੀ ਅੱਜ ਹੀ ਸੀਟ ਬੁੱਕ ਕਰਵਾ ਲਓ ਜੀ। ਪਟਿਆਲੇ ਸ਼ਹਿਰ ਦੇ ਵਿੱਚ ਚੌਵੀ ਤਰੀਕ ਨੂੰ ਇਹ ਜਿਹੜੀ ਕਲਾਸ ਆ ਉੱਥੇ ਲਗਾਈ ਜਾਊਗੀ ਜੀ। ਅਗਰ ਤੁਸੀਂ ਮੇਰੀ ਕਲਾਸ ਜੁਆਇਨ ਕਰ ਜਾਂਦੇ ਹੋ, ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਨਾ ਤੁਸੀਂ YouTube, Facebook, Instagram, Telegram, WhatsApp ਤੋਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।